ਉਹਨਾਂ ਸਿੰਗਰਾਂ ਦੇ ਬਾਰੇ ਗੱਲ ਕਰਦੇ ਹਾਂ ਜਿਹੜੇ ਬਹੁਤ ਲੰਬੇ ਟਾਈਮ ਤੱਕ ਟਿਕੇ ਹੋਏ ਨੇ। ਪਹਿਲਾਂ ਆਪਾਂ ਗੱਲ ਕਰਾਂਗੇ Diljit Dosanjh ਦੀ। ਦੇਖੋ, Diljit Dosanjh ਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਆਂ ਨੇ, ਤਾਂ ਹੀ ਉਹ ਵਿਆਹਾਂ ਦੇ ਸ਼ੋਜ਼ ਲਾਉਂਦੇ ਲਾਉਂਦੇ ਇੱਥੋਂ ਤੱਕ ਪਹੁੰਚ ਗਏ ਕਿ ਅੱਜ ਉਹਨਾਂ ਨੇ ਡਿਸਾਈਡ ਕਰ ਲਿਆ ਕਿ ਮੈਂ ਵੱਡੇ ਵੱਡੇ ਕਨਸਰਟ ਹੀ ਲਾਉਣੇ ਨੇ। ਉਹਨਾਂ ਦੇ ਖੁਦ ਦੇ ਡਿਜ਼ਾਈਨ ਕੀਤੇ ਹੋਏ ਕਨਸਰਟ ਦੁਨੀਆ ਭਰ ਦੇ ਵਿੱਚ ਸੋਲਡ ਆਊਟ ਹੁੰਦੇ ਨੇ। ਪਹਿਲੀ ਚੀਜ਼ ਆਪਾਂ ਸਿੱਖ ਸਕਦੇ ਹਾਂ ਕੁਆਲਿਟੀ ਕੰਮ ਦੇ ਵਿੱਚ, ਜਿਹੜਾ ਕਿ Diljit Dosanjh ਆਪਣੇ ਕੰਮ ਦੇ ਵਿੱਚ ਕੁਆਲਿਟੀ ਲਿਆਉਂਦਾ ਗਿਆ ਤੇ ਉਹਨੇ ਆਪਣੇ ਆਪ ਨੂੰ ਅਪਡੇਟ ਵੀ ਰੱਖਿਆ। ਉਸ ਟਾਈਮ ਦੇ ਵਿੱਚ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਗਾਣੇ ਚੱਲਦੇ ਹੁੰਦੇ ਸੀ, ਉਦੋਂ ਵੀ ਉਸ ਟਾਈਮ ਦੇ ਲੋਕ ਦਿਲਜੀਤ ਨਾਲ ਰਿਲੇਟ ਕਰਦੇ ਸੀ ਕਿ ਇਹ ਸਾਡੇ ਵਰਗਾ ਹੀ ਹੈ। ਅੱਜ ਜਿਹੜੇ ਆਪਣੇ ਵਰਗੇ ਮੁੰਡੇ ਨੇ, ਉਹਨਾਂ ਨੂੰ ਵੀ Diljit Dosanjh ਇਦਾਂ ਲੱਗਦਾ ਕਿ ਜਿਵੇਂ ਇਹ ਨਵਾਂ ਨਵਾਂ ਹੀ ਆਇਆ ਹੋਵੇ ਇੰਡਸਟਰੀ ਦੇ ਵਿੱਚ। ਫਿਰ ਆਪਾਂ ਗੱਲ ਕਰਾਂਗੇ Babbu Maan ਦੀ। ਪਹਿਲਾਂ ਆਪਾਂ Diljit Dosanjh ਦਾ ਐਗਜ਼ਾਮਪਲ ਲਿਆ, ਲੰਬੇ ਟਾਈਮ ਤੱਕ ਟਿਕਣਾ ਹੋਵੇ ਤਾਂ ਕੁਝ ਇਦਾਂ ਦੀਆਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਲੋਕਾਂ ਦੇ ਨਾਲ ਰਿਲੇਟ ਕਰਨ। ਦੂਜੇ ਨੰਬਰ ਤੇ ਕੁਝ ਇਦਾਂ ਦੇ ਗਾਣੇ ਕਰ ਦੇਵੇ ਬੰਦਾ ਜਿਹਦੇ ਕਰਕੇ ਇੱਕ ਪੂਰਾ ਫੈਨ ਬੇਸ ਬਣ ਜਾਵੇ। ਫਿਰ ਆਪਾਂ gippygrewal ਦਾ ਐਗਜ਼ਾਮਪਲ ਲੈ ਲੈਂਦੇ ਹਾਂ। ਉਹਨਾਂ ਨੇ ਆਪਣੇ ਆਪ ਨੂੰ ਅਪਗ੍ਰੇਡ ਕੀਤਾ ਕਿ ਮੈਂ ਹੋਰ ਕਿਹੜੀ ਚੀਜ਼ ਬੈਟਰ ਕਰ ਸਕਦਾ ਸਿੰਗਿੰਗ ਤੋਂ ਇਲਾਵਾ। ਲੋਕਾਂ ਨੇ ਜਦੋਂ ਗਾਣਿਆਂ ਨੂੰ ਪਿਆਰ ਦਿੱਤਾ, ਫਿਰ ਉਹਨਾਂ ਦੀ ਪਹਿਲੀ ਫਿਲਮ ਨੂੰ ਪਿਆਰ ਮਿਲਿਆ, ਉਹਨਾਂ ਨੂੰ ਲੱਗਿਆ ਕਿ ਐਕਟਿੰਗ ਵੀ ਪਸੰਦ ਕਰ ਰਹੇ ਨੇ ਲੋਕ। ਐਕਟਿੰਗ ਤੋਂ ਬਾਅਦ ਉਹਨਾਂ ਨੇ ਡਾਇਰੈਕਸ਼ਨ ਕੀਤੀ। ਅਰਦਾਸ ਤੇ ਵਾਰਨਿੰਗ ਵਰਗੀਆਂ ਫਿਲਮਾਂ ਤੁਸੀਂ ਜਾਣਦੇ ਹੀ ਹੋ। ਜਦੋਂ ਬੰਦਾ ਇੰਨਾ ਟਾਈਮ ਕੰਮ ਕਰ ਲਵੇ, ਫਿਰ ਅੰਦਰ ਦੀਆਂ ਚੀਜ਼ਾਂ ਵੀ ਪਤਾ ਲੱਗ ਜਾਂਦੀਆਂ ਨੇ। ਤੇ ਹੁਣ Gippy ਦੀਆਂ ਬੈਕ ਟੂ ਬੈਕ ਫਿਲਮਾਂ ਆਉਂਦੀਆਂ ਨੇ ਤੇ ਉਹ ਹਿੱਟ ਵੀ ਰਹਿੰਦੀਆਂ ਨੇ। ਸੋ ਇੱਥੋਂ ਆਪਾਂ ਇਹ ਸਿੱਖ ਸਕਦੇ ਹਾਂ ਕਿ ਜ਼ਰੂਰੀ ਨਹੀਂ ਕਿ ਆਪਾਂ ਇੱਕ ਹੀ ਚੀਜ਼ ਨੂੰ ਪਕੜ ਕੇ ਰੱਖੀਏ। ਜੇਕਰ ਆਪਾਂ ਨੂੰ ਪਤਾ ਲੱਗ ਗਿਆ ਕਿ ਹਾਂ, ਦੂਜੀ ਚੀਜ਼ ਵੀ ਆਪਾਂ ਕਰ ਸਕਦੇ ਹਾਂ ਬੈਟਰ, ਹੋ ਸਕਦਾ ਕਿ ਜਿਹੜੀ ਪਹਿਲੀ ਚੀਜ਼ ਤੁਸੀਂ ਕਰ ਰਹੇ ਹੋ ਉਹ ਦੂਜੀ ਉਸ ਤੋਂ ਬੈਟਰ ਕਰੋ। ਫਿਰ Jazzy B ਦਾ ਨਾਮ ਆਉਂਦਾ ਤੇ Jazzy B ਨੂੰ ਭੰਗੜਾ ਕਿੰਗ ਵੀ ਕਹਿੰਦੇ ਨੇ। ਉਹਨਾਂ ਨੇ ਆਪਣੇ ਗਾਣਿਆਂ ਦਾ ਸਟਾਈਲ ਚੇਂਜ ਨਹੀਂ ਕੀਤਾ, ਅੱਜ ਵੀ ਉਹਨਾਂ ਦੇ ਗਾਣੇ ਪਹਿਲਾਂ ਵਾਂਗੂ ਸਾਊਂਡ ਕਰਦੇ ਨੇ ਤੇ ਉਹਨਾਂ ਦੀ ਵੋਕਲ ਜਿਹੜੀ ਆ ਉਹ ਐਵਰਗ੍ਰੀਨ ਹੈ, ਆਪਾਂ ਨੂੰ ਸੁਣ ਕੇ ਮਜ਼ਾ ਆਉਂਦਾ। ਜੇ ਕਿਸੇ ਵੀ ਆਰਟਿਸਟ ਦੇ ਵਿੱਚ ਇਦਾਂ ਦੀਆਂ ਕੁਝ ਕੁਆਲਿਟੀਆਂ ਹੁੰਦੀਆਂ ਨੇ ਤਾਂ ਉਹ ਲੰਬੇ ਟਾਈਮ ਤੱਕ ਟਿਕ ਕੇ ਰਹਿੰਦਾ। ਬਾਕੀ ਇਸ ਤੋਂ ਇਲਾਵਾ ਲੰਬੇ ਟਾਈਮ ਤੱਕ ਬਣੇ ਰਹਿਣ ਦਾ ਇੱਕ ਮੇਨ ਰੀਜ਼ਨ ਹੁੰਦਾ, ਉਹ ਹੁੰਦਾ ਕਿ ਬੰਦਾ ਖੁਦ ਕਿੰਨਾ ਚੰਗਾ ਹੈ। ਸਿਰਫ ਟੈਲੈਂਟ ਹੀ ਮੈਟਰ ਨਹੀਂ ਕਰਦਾ, ਉਹ ਖੁਦ ਲੋਕਾਂ ਦੇ ਨਾਲ ਜਾਂ ਇੰਡਸਟਰੀ ਦੇ ਵਿੱਚ ਕਿਵੇਂ ਵਿਚਰਦਾ, ਉਹ ਵੀ ਚੀਜ਼ ਬਹੁਤ ਜ਼ਿਆਦਾ ਮੈਟਰ ਕਰਦੀ ਹੈ।
ਤੂੰ ਸੁਣਾ ਮੈਂ ਤੈਨੂੰ ਕਿਹਾ।
ਨਹੀਂ ਨਹੀਂ ਨਹੀਂ।